ਸ਼ੈਡਿਊਲ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਡਾਕਟਰ ਧਰਮਵੀਰ ਗਾਂਧੀ ਜੀ ਦਾ ਔਰ ਸਾਡੇ ਸਤਿਕਾਰਯੋਗ ਜੋਗਿੰਦਰ ਸਿੰਘ ਜੀ ਕਾਕੜਾ ਸਾਹਿਬ, ਜਿਨ੍ਹਾਂ ਨੇ ਇੱਥੇ ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ੍ਹ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਿਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਸਾਹਿਬ ਸਾਡੇ ਬਹੁਤ ਹੋਣਹਾਰ, ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ। ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਆ, ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜੱਗ ਜ਼ਾਹਰ ਹੈ। ਮੈਂ ਤਾਂ ਇੱਥੋਂ ਤਾਈਂ ਕਹੂੰਗਾ, ਅੱਜ ਪੰਜਾਬ ਨੂੰ 13 ਡਾਕਟਰ ਗਾਂਧੀ ਚਾਹੀਦੇ ਨੇ, 13। ਜਿੱਦਣ ਪੰਜਾਬ ਨੂੰ 13 ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ। ਭਾਵੇਂ ਅਸੀਂ ਉਸ 545 ਦੀ ਵੱਡੀ ਮੈਜੋਰਿਟੀ ਥੋੜ੍ਹੇ ਆ, ਪਰ ਗੱਲਕਾਰ ਹੋਣਗੇ ਸਾਰੇ। ਜਿਹੜੇ ਸੁੱਚੇ ਮੂੰਹ ਮੁੜ ਆਉਂਦੇ ਨੇ, ਕੇਵਲ ਉੱਥੇ ਭੱਤੇ ਲੈ ਕੇ ਆ ਜਾਂਦੇ ਨੇ, ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ। ਪੰਜਾਬ ਦੀ ਜਿਹੜੀ ਵਿਤਕਰੇ ਦਾ ਇਤਿਹਾਸ ਹੈ, ਉਹ ਇੰਡੀਪੈਂਡੈਂਸ ਤੋਂ ਚੱਲ ਪਿਆ। ਸਾਡੇ ਪਾਣੀ ਖੁੱਸ ਗਏ, ਸਾਡੀ ਰਾਜਧਾਨੀ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ, ਸਾਡੇ ਨਾਲ ਬਹੁਤ ਅਨਿਆਏ ਹੋਇਆ, ਸਾਡੇ ਨਾਲ ਭਾਸ਼ਾ ਨੂੰ ਲੈ ਕੇ ਅਨਿਆਏ ਹੋਇਆ, ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ। ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ, ਔਰ ਘੱਟੋ ਘੱਟ ਜੇ ਉਹ ਪੜ੍ਹੇ ਲਿਖੇ ਨਾ ਵੀ ਹੋਣ, ਕੋਈ ਗੱਲ ਨਹੀਂ ਗੀ, ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ। ਇਹ ਬਹੁਤ ਨੇਕ ਨੀਅਤ, ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ, ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ। ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ। ਮਿਸਾਲ ਦੇ ਤੌਰ ਤੇ ਇਹਨਾਂ ਨੇ ਐਨਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ, ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ, ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ, ਸਿੰਥੈਟਿਕ ਡਰੱਗਸ ਨੇ, they are killing people. ਮਰ ਰਹੇ ਨੇ ਲੋਕੀ ਸਰਿੰਜਾਂ ਲਾ ਲਾ ਕੇ ਨਾੜੀਆਂ ਵਿੱਚ। ਇੱਥੋਂ ਤੱਕ ਨੌਬਤ ਦੇ ਬੱਚੇ, ਨੌਜਵਾਨ, ਇਹ ਇੰਨੇ ਵਾਇਲੈਂਟ ਨਸ਼ੇ ਨੇ, ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ, ਆਪਣੇ ਮਾਂ ਪਿਓ ਮਾਰ ਦਿੱਤੇ ਨੇ, ਕਤਲ ਕਰਤੇ। ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪੁਰਾਣਾ ਕੀ ਸੀ ਪੰਜਾਬ ਦਾ, ਜਿਹੜੀ ਇਹਨਾਂ ਨੇ ਗੱਲ ਕੀਤੀ ਅਫੀਮ ਦੀ ਜਾਂ ਭੁੱਕੀ ਦੀ ਖੇਤੀ ਦੀ, ਕਈ ਵਾਰ ਉਸ ਨੂੰ ਲੋਕ ਗਲਤ ਤਰੀਕੇ ਨਾਲ ਲੈਂਦੇ ਨੇ, ਪਰ ਬੜਾ ਲੈਜੀਟੀਮੇਟ, ਉਹ ਇੱਕ ਛੋਟੀ ਜਿਹੀ ਗੱਲ ਹੈ, ਦੈਟਸ ਇੱਕ ਇਹਨਾਂ ਦਾ ਇੱਕ ਸੀਗਾ। ਲੇਕਿਨ ਉਸ ਤੋਂ ਇਲਾਵਾ ਜੋ ਇਹਨਾਂ ਨੇ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜਾ ਐਮਪੀ ਲੈਡ ਨੂੰ ਬਹੁਤ ਅੱਛੇ ਤਰੀਕੇ ਨਾਲ ਵਰਤਿਆ, ਕਮਿਊਨਿਟੀ ਹਾਲਸ ਬਣਾਏ ਗਰੀਬਾਂ ਦੇ ਵਾਸਤੇ, ਬਹੁਤ ਸਾਰੇ ਐਂਬੂਲੈਂਸਸ, ਬਹੁਤ ਸਾਰੇ ਸੋਸ਼ਲ ਵਰਕਸ ਕੀਤੇ ਜਿਹੜੇ ਨਾਰਮਲ ਕੋਰਸ ਵਿੱਚ ਐਮਪੀ ਗਲੀਆਂ ਨਾਲੀਆਂ ਤੇ ਫਸੇ ਹੋਏ ਨੇ। ਸੋ ਇਦਾਂ ਦੇ ਐਮਪੀ ਚਾਹੀਦੇ ਨੇ। ਦੂਜੀ ਗੱਲ ਇਹਨਾਂ ਦੀ, ਮੈਂ ਦੋ ਗੱਲਾਂ ਤੁਹਾਨੂੰ ਹੋਰ ਕੋਟ ਕਰਨੀਆਂ।
ਉਹ ਮੈਨੂੰ ਬੜੀਆਂ ਯਾਦ ਰਹਿੰਦੀਆਂ ਨੇ। ਜਦੋਂ 2022 ਦੀ ਇਲੈਕਸ਼ਨ ਚੱਲ ਰਹੀ ਸੀ, ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ, ਇਹਨਾਂ ਨੇ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ, ਔਰ ਹੋ ਗਿਆ ਸਾਬਤ। 2 ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਵਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ ਬੀਜੇਪੀ 'ਚ ਫਰਕ ਦੱਸ ਦਿਓ ਮੈਨੂੰ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ, ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਕਿ ਬਹੁਤ ਵੱਡਾ ਸ਼ਰਾਬ ਘੁਟਾਲਾ, ਤਾਂ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਜਦੋਂ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ ਪੁਲਿਸ ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਹੈ। ਕੋਈ ਬੱਗਾ ਸੀ ਬੀਜੇਪੀ ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ ਪੁਲਿਸ ਨਾਲ। Is the Punjab Police meant for that? So BJP ਦਾ ਤੇ ਜਿਹੜਾ ਬੋਕਰ ਆ, ਪੁਲਿਸ ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ। ਦੂਸਰਾ, ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀਵਾਲ ਹੈ, ਇਹ ਛੋਟਾ ਮੋਦੀ ਆ ਦੇਸ਼ ਦੇ ਵਿੱਚ, ਔਰ ਉਹੀ ਗੱਲ ਸਾਬਤ ਹੋ ਰਹੀ ਆ। ਜਿਹੜਾ ਮੀਡੀਆ ਦੀ ਗੱਲ ਕਰੋ, ਤੁਸੀਂ ਸੁਣੋ, ਇਹ ਉੱਥੇ ਅਕਸਰ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾਤਾ। ਚਲੋ ਮੰਨੋ, ਔਰ ਸਾਰੇ ਜਾਣਦੇ ਕਿ ਮੇਨ ਸਟ੍ਰੀਮ ਮੀਡੀਆ ਨੂੰ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਹਾਈਜੈਕ ਕੀਤਾ, ਕੀ ਪੰਜਾਬ ਦੇ ਵਿੱਚ ਨਹੀਂ ਕੀਤਾ? ਜਿੰਨਾ ਮੇਨ ਸਟ੍ਰੀਮ ਮੀਡੀਆ, ਕਦੀ ਡਾਕਟਰ ਗਾਂਧੀ ਖਹਿਰਾ ਦੇਖੋਗੇ ਤੁਸੀਂ ਉਹਦੇ ਤੇ? ਇਹ ਤਾਂ ਆਰਗੈਨਿਕ ਮੀਡੀਆ ਜਿਹੜਾ ਚੱਕ ਰਿਹਾ ਸਾਨੂੰ। ਇਹਨਾਂ ਨੇ ਸਾਰੇ ਮੀਡੀਆ ਨੂੰ ਜਾਂ ਪੈਸੇ ਨਾਲ ਖਰੀਦ ਲਿਆ, ਜਾਂ ਉਹਦੀਆਂ ਬਾਹਾਂ ਮਰੋੜ ਕੇ ਉਹਦੇ ਤੇ ਪਰਚੇ ਦਰਜ ਕਰਕੇ ਉਹਨੂੰ ਬੰਦ ਕਰਾ ਦਿੱਤਾ, ਜਾਂ ਇਹਨਾਂ ਨੇ ਉਸ ਨੂੰ ਜਿਹੜਾ ਇੰਨਾ ਕੁ ਹਰਾਸ ਕੀਤਾ ਜਦ ਤੱਕ ਉਹ ਇਹਨਾਂ ਦੀ ਖਬਰਾਂ ਨਹੀਂ ਦਿਖਾਉਂਦਾ। ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕਤਲਾਂ, ਨਸ਼ੇ ਦੀਆਂ ਮੌਤਾਂ ਬਾਰੇ ਕੋਈ ਨਹੀਂ ਦਿਖਾ ਰਿਹਾ। ਕਿਸਾਨ ਉਗਰਾਹਾਂ ਹੋਣੀ ਜਾਂ ਡੱਲੇਵਾਲ ਜਾਂ ਹੋਰ ਜਿਹੜੇ ਗਰੁੱਪ ਨੇ, ਰੁਲਦੂ ਮਾਨਸਾ ਜਾਂ ਹੋਰ ਜਿਹੜੇ ਬੈਠੇ ਹਜ਼ਾਰਾਂ ਦਾ ਇਕੱਠ ਕਰਦੇ, ਮੇਨ ਸਟ੍ਰੀਮ ਮੀਡੀਆ ਦੇ ਅਖਬਾਰਾਂ ਨੇ ਕਦੀ ਦਿਖਾਇਆ ਨਹੀਂਗਾ। ਸੋ ਮੀਡੀਆ ਮੈਨੇਜਮੈਂਟ ਨੂੰ ਤੇ ਪੁਲਿਸ ਦੇ ਦੁਰਉਪਯੋਗ ਨੂੰ ਲੈ ਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਹੋਰ ਬਹੁਤ ਗੱਲਾਂ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ।
ਸੰਗਰੂਰ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ ਫਿਰ?
ਸੰਗਰੂਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਅੱਛਾ ਰਿਸਪੌਂਸ ਹੈ। ਉੱਥੇ ਪਾਰਟੀਬਾਜ਼ੀ ਤੋਂ ਉੱਤੇ ਲੋਕ ਉੱਠ ਕੇ ਮੇਰੇ ਨਾਲ ਸੰਪਰਕ 'ਚ ਨੇ। ਸਭ ਤੋਂ ਜ਼ਿਆਦਾ ਸੰਪਰਕ ਜਿਹੜੇ ਬਿਲਕੁਲ ਇਮਾਨਦਾਰ, ਜਜ਼ਬਾਤੀ, ਜਿਨ੍ਹਾਂ ਨੇ ਝਾੜੂ ਦਾ ਲੜ ਫੜਿਆ ਸੀਗਾ। ਜਿਹੜੀ ਡਾਕਟਰ ਸਾਹਿਬ ਨੇ ਕਿਹਾ ਨਾ ਕਿ ਜਿਹੜਾ ਝਾੜੂ ਦਾ ਇਨੀਸ਼ੀਏਟ ਹੋਇਆ ਸੀ ਅੰਨਾ ਹਜ਼ਾਰੇ ਮੂਵਮੈਂਟ ਦਾ, ਉਹ ਇੱਕ ਲੋਕੀ ਜੈਨੂਅਨ ਚੇਂਜ ਚਾਹੁੰਦੇ ਸੀ ਪੋਲਿਟਿਕਸ ਵਿੱਚ, ਇਹ ਉਹਦੇ ਨਾਮ ਤੇ ਲੋਕਾਂ ਨੇ ਵੋਟ ਪਾਈ ਹੈ। ਪਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਸ ਚੇਂਜ ਦਾ ਗਰਭਪਾਤ ਕੀਤਾ। ਇਹ ਵੀ ਡਾਕਟਰ ਸਾਹਿਬ ਦੇ ਲਫ਼ਜ਼ ਨੇ, ਗਰਭਪਾਤ ਕੀਤਾ, ਲੋਕਾਂ ਦਾ ਵਿਸ਼ਵਾਸ ਤੋੜਿਆ ਵਾ। ਇਸ ਕਰਕੇ ਸੰਗਰੂਰ ਵਿੱਚ ਸਭ ਤੋਂ ਜ਼ਿਆਦਾ ਡਿਜੈਕਸ਼ਨ ਹੈ।
ਜਿੰਨਾ ਝਾੜੂ ਦਾ ਅਸਲ ਅੱਛਾ ਵਲੰਟੀਅਰ, ਜਿਹੜੇ ਜਜ਼ਬਾਤੀ ਬੰਦੇ ਜੁੜੇ ਸੀਗੇ, ਉਹ ਸਾਡੇ ਨਾਲ ਨੇ। ਸ਼੍ਰੋਮਣੀ ਅਕਾਲੀ ਦਲ ਚੋਂ ਮੈਨੂੰ ਬਹੁਤ ਸਪੋਰਟ ਮਿਲਦੀ। ਆਫ ਕੋਰਸ ਕਾਂਗਰਸ ਦਾ ਕੇਡਰ ਪੱਬਾਂ ਭਾਰ ਹੋ ਕੇ, ਹੁਣ ਮੈਂ ਜਾ ਰਿਹਾ ਸਿੱਧਾ ਵਿਜੇਂਦਰ ਸਿੰਗਲੇ, ਜਿਹੜੇ ਕਿ ਸਾਡੇ ਫਾਰਮਰ ਮਿਨਿਸਟਰ ਨੇ, ਕੱਲ੍ਹ ਗੋਲਡੀ ਦਲਬੀਰ ਦੇ ਘਰੇ ਇਕੱਠ ਕੀਤਾ ਸੀ, ਜਿਹੜਾ ਕੱਲ੍ਹ ਆ ਰਿਹਾ ਬਰਨਾਲੇ, ਸਾਡੇ ਪ੍ਰੈਜ਼ੀਡੈਂਟ ਨੇ ਕਾਲਾ ਕੁਲਦੀਪ ਢਿੱਲੋਂ ਜੀ ਬਰਨਾਲੇ ਜ਼ਿਲ੍ਹੇ ਦੇ, ਉਸ ਤੋਂ ਅਗਲੇ ਦਿਨ ਬੀਬੀ ਰਜਿੰਦਰ ਕੌਰ ਭੱਠਲ, ਫਾਰਮਰ ਚੀਫ ਮਿਨਿਸਟਰ, ਫਿਰ ਧੀਮਾਨ ਸਾਹਿਬ ਜਿਹੜੇ ਸੁਨਾਮ ਤੋਂ ਇਲੈਕਸ਼ਨ ਲੜੇ ਨੇ ਨੌਜਵਾਨ। ਇੱਦਾਂ ਕਰਕੇ ਸਾਡਾ ਕੈਂਪੇਨ ਜਿਹੜਾ ਉੱਠ ਰਿਹਾ ਵਾ। ਔਰ ਮੈਂ ਤੁਹਾਨੂੰ ਫਿਰ ਕਹਿਣਾ ਵਾ ਕਿ ਉਸ ਵਾਹਿਗੁਰੂ ਦੀ ਦੇਣ ਤੇ ਜਾਂ ਪੰਜਾਬ ਦੇ ਤੇ ਸੰਗਰੂਰ ਦੇ ਲੋਕਾਂ ਦੀ ਫਰਾਖ ਦਿਲੀ ਆ ਜਿਹੜਾ ਉਹ ਮੈਨੂੰ ਇਸ ਵੱਡੇ ਪੱਧਰ ਤੇ ਸਪੋਰਟ ਕਰ ਰਿਹਾ।
ਕਿਸਾਨਾਂ ਦੇ ਕਿਸਾਨ
ਠੀਕ ਹੈ, ਰੁਕ ਜਾ।
ਮੈਂ 19 ਤਰੀਕ ਨੂੰ ਧੂਰਕੋਟ ਤੁਹਾਡਾ ਪ੍ਰੋਗਰਾਮ ਰਖਾਣਾ, ਉਹ ਮੁੰਡਾ, ਤੁਸੀਂ ਗੱਲ ਵੀ ਕੀਤੀ ਪਰਮਿੰਦਰ ਧੂਰਕੋਟ। ਹਾਂ, ਉਹ ਮੁੰਡਾ ਸਾਡਾ ਤੇ ਐਕਟਿਵ ਹੈ ਪੂਰਾ। ਅਸੀਂ ਸਾਰੇ ਜਿੰਨੇ ਸਾਡੇ ਸੰਗਰੂਰ ਦੇ ਸਾਥੀ ਨੇ ਸਾਰੇ, ਜੀ ਸਿੰਘ ਜੀ ਆਓ ਇੱਧਰ। ਜੀ ਸਰ, ਵੀਰਾਪੁਰ ਸਾਡੇ ਰੂਰਲ ਦੇ ਚੇਅਰਮੈਨ ਨੇ ਗੋਬਰਾਜ ਜੀ, ਸਾਡੀ ਕਾਫੀ ਵੋਟਾਂ ਦੇ ਉੱਤੇ ਬਹੁਤ ਜ਼ਿਆਦਾ ਸਾਡੇ ਚੇਅਰਮੈਨ। ਬਸ ਇੱਕ ਮਿੰਟ ਲਾ ਲਓ, ਸਾਡੇ ਬੰਦੇ ਗਏ ਗੱਡੀ ਰਾਤ ਤੁਹਾਡੀ। ਹਾਂਜੀ, ਹਾਂਜੀ। ਜਰਨੈਲ, ਉਹ ਯਾਰ ਆ ਜਾ ਫਿਰ, ਤੂੰ ਨਾ ਗੱਡੀ ਜਾਂਦਾ।
ਮੈਂ ਲੱਖੇ ਜਲਾਲਾਬਾਦ ਵੀ ਗਿਆ ਸੀ, ਲੱਖਾ ਸਿੰਘ, ਲੱਖੇ, ਲੱਖੇ ਉਰਾ ਕਰ ਬੋ।
ਚਲੋ, ਧੰਨਵਾਦ ਸਾਰਿਆਂ ਦਾ। Best of luck.
ਸਾਰੇ ਇੱਕ ਵਾਰੀ
ਇੱਕ ਸ਼ਾਟ। ਹੈਲੋ।